ਫਗਵਾੜਾ ਦੇ ਲਾਅ-ਗੇਟ ਵਿਖੇ ਨਸ਼ਿਆਂ ਨੂੰ ਠੱਲ੍ਹ ਪਾਉਣ ਲਈ ਫਗਵਾੜਾ ਪੁਲਿਸ ਵੱਲੋਂ ਚਲਾਇਆ ਗਿਆ ਚੈਕਿੰਗ ਅਭਿਆਨ। ਇਸ ਮੌਕੇ DSP ਫਗਵਾੜਾ ਜਸਪ੍ਰੀਤ ਸਿੰਘ ਦੀ ਅਗਵਾਈ ਹੇਠ ਥਾਣਾ ਸਤਨਾਮਪੁਰਾ ਦੇ ਐਸਐਚਓ ਗੌਰਵ ਧੀਰ, ਚੌਂਕੀ ਇੰਚਾਰਜ ਦਰਸ਼ਨ ਭੱਟੀ ਤੇ ਹੋਰ ਪੁਲਿਸ ਫੋਰਸ ਵੱਲੋਂ ਪੀਜੀਆਂ ਦੀ ਚੈਕਿੰਗ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ DSP ਫਗਵਾੜਾ ਜਸਪ੍ਰੀਤ ਸਿੰਘ ਨੇ ਕੀ ਕਿਹਾ, ਦੇਖੋ ਤੁਸੀਂ ਵੀ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਹਾਂਜੀ ਸਰ, ਅੱਜ ਦੀ ਚੈਕਿੰਗ ਕਿਸ ਸੰਬੰਧ ਚ ਕਰ ਰਹੇ ਹੋ?
ਅੱਜ ਅਸੀਂ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਅਸੀਂ ਜਿਹੜਾ ਹੈਗਾ ਡੀਆਈਜੀ ਜਲੰਧਰ ਰੇਂਜ, ਐਸਐਸਪੀ ਸਾਹਿਬ ਕਪੂਰਥਲਾ, ਇਹਨਾਂ ਦੀ ਅਗਵਾਈ ਹੇਠ ਅਸੀਂ ਇਹ ਸਰਚ ਆਪਰੇਸ਼ਨ ਚਲਾਇਆ। ਇਹ ਲੜੀਵਾਰ ਸਰਚ ਆਪਰੇਸ਼ਨ ਜੀ ਅਸੀਂ ਚਲਾਉਂਦੇ ਰਹਿੰਦੇ ਹਾਂ ਸਮੇਂ ਤੋਂ ਸਮੇਂ ਦੇ ਵਿੱਚ, ਤੇ ਜਿਹੜਾ ਇਹਦੇ ਨਾਲ ਕੀ ਹੈ ਕਿ ਜਿਹੜਾ ਨਸ਼ਿਆਂ ਦਾ ਜਿਹੜਾ ਕੋਈ ਕਾਰੋਬਾਰ ਹੈਗਾ, ਇਹ ਤੋਂ ਬਹੁਤ ਹੱਦ ਤੱਕ ਅਸੀਂ ਇੱਥੇ ਠੱਲ੍ਹ ਪਾਉਣ ਵਿੱਚ ਕਾਮਯਾਬ ਹੋਏ ਹਾਂ ਅਤੇ ਇਸੇ ਚੀਜ਼ ਨੂੰ ਜਿਹੜਾ ਹੈ ਬਰਕਰਾਰ ਰੱਖਦੇ ਹੋਏ, ਪ੍ਰੈਸ਼ਰ ਨੂੰ ਬਰਕਰਾਰ ਰੱਖਣ ਲਈ ਅਸੀਂ ਫਿਰ ਤੋਂ ਸਰਚ ਆਪਰੇਸ਼ਨ ਜਿਹੜਾ ਹੈਗਾ ਅੱਜ ਇੱਥੇ ਮਹੇੜੂ ਦੇ ਵਿੱਚ ਚਲਾਇਆ। ਇੱਥੇ ਅਸੀਂ ਪੀਜੀਆਂ ਦੀ ਸਰਚ ਕੀਤੀ ਹੈ, ਜਿਹਦੇ 'ਚ ਸਾਨੂੰ ਕੁਝ ਸ਼ੱਕੀ ਵਹੀਕਲ ਮਿਲੇ ਨੇ, ਕੁਝ ਸ਼ੱਕੀ ਵਿਅਕਤੀ ਵੀ ਅਸੀਂ ਰਾਉਂਡ ਅਪ ਕੀਤੇ ਨੇ, ਜਿਨ੍ਹਾਂ ਨੂੰ ਵੈਰੀਫਿਕੇਸ਼ਨ ਤੋਂ ਬਾਅਦ ਜਿਹੜਾ ਹੈਗਾ ਅਸੀਂ ਜਿਹੜਾ ਹੈ ਜੇ ਆਪਣੀ ਉਹ ਪਛਾਣ ਸਿੱਧ ਕਰ ਦਿੰਦੇ ਆ ਤੇ ਫਿਰ ਉਹਨਾਂ ਨੂੰ ਛੱਡਾਂਗੇ, ਅਦਰਵਾਈਜ਼ ਅਸੀਂ ਉਹਨਾਂ ਤੇ ਬਣਦੀ ਕਾਰਵਾਈ ਜਿਹੜੀ।
ਸਰ, ਪੀਜੀ ਦੇ ਮਾਲਕਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਪੀਜੀ ਦੇ ਮਾਲਕਾਂ ਨੂੰ ਅਸੀਂ ਹਰ ਵਾਰ ਦੀ ਤਰ੍ਹਾਂ ਇਹੀ ਅਪੀਲ ਹੈ ਜੀ, ਜਿਸ ਤਰ੍ਹਾਂ ਆਪਾਂ ਫਾਰਮ ਸੀ ਦੇ ਜਦੋਂ ਆਪਾਂ ਪਿਛਲੀ ਵਾਰ ਡਰਾਈਵਸ ਚਲਾਈਆਂ, ਕਾਫੀ ਜਿਹੜੇ ਪੀਜੀ ਦੇ ਮਾਲਕਾਂ ਨੇ ਫਾਰਮ ਸੀ ਵਾਸਤੇ ਅਪਲਾਈ ਵੀ ਕੀਤਾ ਤੇ ਉਹ ਜਿਹੜੇ ਆ ਸਾਡੀਆਂ ਜਿੰਨੀਆਂ ਵੀ ਇਨਸਟਰਕਸ਼ਨਸ ਨੇ, ਚਾਹੇ ਉਹ ਸਟੂਡੈਂਟ ਵੈਰੀਫਿਕੇਸ਼ਨ ਦੀਆਂ ਹੋਣ, ਚਾਹੇ ਉਹ ਕੀ ਹੈ ਕਿ ਉਹਨਾਂ ਦੇ ਰਿਕਾਰਡ ਦੀ ਅ, ਪੂਰਤੀ ਦੀ ਹੋਣ, ਉਹਨਾਂ ਦੀ ਉਹ ਮੰਨਦੇ ਰਹੇ ਆ। ਤੇ ਮੇਰੀ ਫੇਰ ਪੁਰਜ਼ੋਰ ਅਪੀਲ ਹੈ ਕਿ ਜਿਹੜੇ ਨਵੇਂ ਪੀਜੀ ਮਾਲਕ ਨੇ ਜਾਂ ਚੇਂਜ ਹੋਇਆ ਕੋਈ, ਤੇ ਉਹ ਜਿਹੜੇ ਸਾਨੂੰ ਇਹਦੀ ਇਨਫੋਰਮੇਸ਼ਨ ਤੁਰੰਤ ਦੇਣ ਤਾਂ ਜੋ ਅਸੀਂ ਜਿਹੜਾ ਇੱਥੇ ਪੁਖਤਾ ਰਿਕਾਰਡ ਜਿਹੜਾ ਉਹਨਾਂ ਦਾ ਬਣਾ ਸਕੀਏ। ਜੀ ਜੀ ਇੱਥੇ ਰਾਤ ਨੂੰ ਜਿਹੜੀ ਹੈ ਗਸ਼ਤ ਵਧਾਈ ਹੈ। ਸਾਡੀ ਸੜਕ ਸੁਰੱਖਿਆ ਫੋਰਸ ਦੀਆਂ ਗੱਡੀਆਂ, ਸਾਡੇ ਚੌਂਕੀ ਇੰਚਾਰਜ ਤੇ ਐਸਐਚਓ ਸਮੇਂ-ਸਮੇਂ ਸਿਰ ਇੱਥੇ ਗਸ਼ਤ ਕਰਦੇ ਆ ਜੀ। ਜਿਸ ਤਰ੍ਹਾਂ ਤੁਸੀਂ ਪਿਛਲੇ ਸਮਿਆਂ ਦੇ ਵਿੱਚ ਦੇਖਿਆ ਵੀ ਹੈ, ਅਸੀਂ ਹੁੱਲੜਬਾਜ਼ੀ ਦੇ ਉੱਤੇ ਕਾਫੀ ਹੱਦ ਤੱਕ ਕਾਬੂ ਪਾ ਲਿਆ। ਇਹਦੇ 'ਚ ਅਸੀਂ ਪਰਚੇ ਵੀ ਦਿੱਤੇ ਆ। ਜਿਹੜੇ ਜਿਹੜੇ ਅ, ਇੱਥੇ ਆਊਟਸਾਈਡਰਸ ਜਿਹੜੇ ਕਿਸੇ ਯੂਨੀਵਰਸਿਟੀ ਦੇ ਵਿੱਚ ਨਹੀਂ ਪੜ੍ਹਦੇ ਜਾਂ ਸਟੂਡੈਂਟ ਨਹੀਂ ਹੈਗੇ, ਉਹਨਾਂ ਨੂੰ ਵੀ ਅਸੀਂ ਇੱਥੋਂ ਖਦੇੜਿਆ ਹੈਗਾ ਜੀ। ਤੇ ਇਸ ਇਹੀ ਸਾਰੀ ਕਾਰਵਾਈ ਸਾਡੀ ਅਗਲੇ ਆਉਣ ਵਾਲੇ ਸਮੇਂ ਵਿੱਚ ਵੀ ਚੱਲਦੀ ਰਹੂਗੀ।